ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੇ ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਇੱਕ ਇਮਾਨਦਾਰੀ ਦੇ ਬਣਾ ਰਹੇ ਹਾਂ। ਸਾਡੇ ਭਰਾ ਨੂੰ ਜਿਹੜੀ ਕੰਨਾਂ ਦੇ ਵਿੱਚ ਬਾਲੀ ਪੈਂਦੀ ਹੈ ਜਾਂ ਰਿੰਗ ਕਹਿ ਦਈਏ, ਉਹ ਲੱਭੀ ਹੈ ਸਿਉਣੇ ਦੀ। ਸੋ ਬਾਈ ਨਾਲ ਪੂਰੀ ਗੱਲਬਾਤ ਕਰਦੇ ਹਾਂ ਵੀ ਕਿੱਥੋਂ ਲੱਭੀ ਹੈ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਜੀ ਆਪਣਾ?
ਬਾਈ ਮੇਰਾ ਨਾਮ ਜਰਨੈਲ ਸਿੰਘ ਆ।
ਪਿੰਡ ਵੀਰੇ?
ਪਿੰਡ ਠੀਕਰੀ ਵਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਵੀਰੇ।
ਸਭ ਤੋਂ ਪਹਿਲਾਂ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਹਨਾ, ਜਿਹੜੀ ਕਿ ਸਿਉਣੀ ਦੀ ਰਿੰਗ ਆ ਤੂੰ ਇੱਕ ਵਾਪਸ ਕਰਨ ਲਈ ਸਾਡੇ ਤੋਂ ਵੀਡੀਓ ਪਵਾ ਰਿਹਾ।
ਹਾਂਜੀ
ਅੱਜ ਦਾ ਟਾਈਮ ਆ ਜਿਹੜਾ ਬਹੁਤ ਘੱਟ ਇਮਾਨਦਾਰ ਲੋਕ ਨੇ ਹਨਾ। ਜੇ ਕਹਿ ਦਈਏ ਆਪਾਂ ਫੋਨ ਕਿਸੇ ਨੂੰ ਲੱਭ ਜਾਂਦਾ ਹੈਗਾ ਹਨਾ, ਨਾਲੇ ਉਹਦਾ ਪ੍ਰੂਫ ਹੁੰਦਾ ਬਕਾਇਦਾ, ਮਤਲਬ ਉਹ ਵੀ ਨਹੀਂ ਕੋਈ ਮੋੜਦਾ, ਪਰ ਤੁਸੀਂ ਸਿਉਣੇ ਦੀ ਜਿਹੜੀ ਆਪਾਂ ਕਹਿ ਦਈਏ ਰਿੰਗ ਆ ਹਨਾ, ਕੰਨ 'ਚ ਪਾਉਣ ਵਾਲੀ ਬਾਲੀ ਕਹਿ ਦਈਏ, ਉਹ ਮੋੜ ਰਹੇ ਹੋਗੇ।
ਹਾਂਜੀ ਬਾਈ। ਹਾਂਜੀ ਹਾਂਜੀ
ਤੇ ਆਪਾਂ ਗੱਲ ਕਰੀਏ ਬਾਈ ਕਿੱਥੋਂ ਲੱਭੀ ਆ ਤੁਹਾਨੂੰ ਇਹ?
ਹਾਂਜੀ ਹਾਂਜੀ ਬਾਈ। ਬਾਈ ਇਹ ਸਾਨੂੰ ਡੀ ਮਾਰਟ ਚੋਂ ਮਿਲੀ ਆ, ਹੰਡਿਆਏ।
ਡੀ ਮਾਰਟ ਹੰਡਿਆਏ।
ਹਾਂਜੀ ਹਾਂਜੀ, ਹੰਡਿਆਏ ਡੀ ਮਾਰਟ ਚੋਂ।
ਠੀਕ ਹੈ, ਕਿੰਨੇ ਕੁ ਟਾਈਮ ਦੀ ਬਾਈ ਉਦੋਂ?
ਅਤੇ ਇਹ 12:30 1 ਵਜੇ ਦਾ ਟਾਈਮ ਹੋਊਗਾ ਬਾਈ। ਅਸੀਂ ਸਾਨੂੰ ਵਾਪਸ ਆਉਂਦਿਆਂ ਨੂੰ ਪਾਰਕਿੰਗ ਚੋਂ ਮਿਲੀ ਹੈਗੀ ਉੱਥੋਂ।
ਠੀਕ ਹੈ, ਪਾਰਕਿੰਗ ਦੇ ਵਿੱਚੋਂ।
ਹਾਂ, ਉੱਥੇ ਜੀ ਮੁਲਾਜ਼ਮਾਂ ਨੂੰ ਬਾਕੀ ਦੱਸ ਕੇ ਵੀ ਆਏ ਆ, ਜਿਹੜੇ ਡੀ ਮਾਰਟ ਦੇ ਮੁਲਾਜ਼ਮ ਨੇ, ਅਤੇ ਉਹਨਾਂ ਨੂੰ ਨੰਬਰ ਵੀ ਦੇ ਕੇ ਆਏ ਅਸੀਂ ਆਪਦਾ, ਵੀ ਜੇ ਕਿਸੇ ਦੀ ਹੈਗੀ ਆਪਦੀ ਨਿਸ਼ਾਨੀ ਦੱਸ ਕੇ ਸਾਡੇ ਕੋਲੋਂ ਲੈ ਜਾਣ।
ਠੀਕ ਹੈ ਬਾਈ, ਠੀਕ ਹੈ। ਇਹ ਹੈਗੀ ਲੇਡੀ ਵਾਲੀ ਹੈ ਬਈ?
ਹਾਂ, ਲੇਡੀ ਦੀ ਹੈ ਵੀਰੇ।
ਲੇਡੀ ਦੀ ਹੈ, ਔਰਤ ਜਾਂ ਕਿਸੇ ਭੈਣ ਦੀ ਡਿੱਗੀ ਹੈ ਹਨਾ, ਉਹ ਆਪਣੀ ਨਿਸ਼ਾਨੀ ਦੱਸ ਕੇ ਇਹਨਾਂ ਤੋਂ ਲਿਜਾ ਸਕਦੇ ਆ।
ਹਾਂਜੀ ਹਾਂਜੀ ਬਾਈ।
ਬਾਕੀ ਨੰਬਰ ਦਿੰਨੇ ਆ ਤੁਹਾਨੂੰ। ਤੇ ਬਾਕੀ ਬਾਈ ਉੱਥੇ ਆ ਨਾ ਡੀ ਮਾਰਟ ਦੇ ਵਿੱਚ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਦੱਸ ਕੇ ਆਏ ਨੇ ਤੇ ਆਪਦਾ ਕੰਟੈਕਟ ਨੰਬਰ ਦੇ ਕੇ ਆਏ ਨੇ। ਜੇ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਕਿੰਨਾ ਨੰਬਰ ਆ ਜੀ ਆਪਣਾ?
98155 ਜੀ 65060।
9815565060 ਬਾਈਆਂ ਦਾ ਕੰਟੈਕਟ ਨੰਬਰ ਆ ਜੀ। ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਆ ਗਿਆ ਤੇ ਇਹਨਾਂ ਨਾਲ ਸੰਪਰਕ ਕਰ ਲਿਓ।
ਹਾਂਜੀ ਬਾਈ।
ਤੇ ਬਹੁਤ ਧੰਨਵਾਦ ਆ ਬਾਈਆਂ ਦਾ ਜਿਹੜੀ ਇੰਨੀ ਇਮਾਨਦਾਰੀ ਦਿਖਾਈ ਆ ਹਨਾ, ਕਿਉਂਕਿ ਅੱਜ ਦਾ ਸਮਾਂ ਜਿਹੜਾ ਬਾਈ ਸਿਉਣਾ ਮੋੜਨਾ ਤਾਂ ਬਹੁਤ ਵੱਡੀ ਗੱਲ ਹੈ, ਛੋਟੀ ਮੋਟੀ ਚੀਜ਼ ਨਹੀਂ ਮੋੜਦਾ ਕੋਈ। ਸੋ ਕਿਸੇ ਲੋੜਵੰਦ ਦੀ ਹੈਗੀ ਆ ਹਨਾ ਬਾਈ, ਤੇ ਇੱਕ ਵਾਲੀ ਇਹਨਾਂ ਕੋਲੇ ਹੈਗੀ, ਇੱਕ ਉਹਨਾਂ ਕੋਲੇ ਹੈਗੀ ਆ, ਉਹ ਆਪਦੀ ਨਿਸ਼ਾਨੀ ਦਿਖਾ ਕੇ ਇਹਨਾਂ ਤੋਂ ਲਿਜਾ ਸਕਦੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚ ਜੇ। ਪੇਜ ਨੂੰ ਫੋਲੋ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ।